ਪੰਜਾਬੀ ਪੜ ਕੇ ਸੁਣਾਓ ਜੀ ਪੰਜਾਬੀ ਪੜਿਓ ਨਹੀਂ ਆਉਂਦੀ ਨਹੀਂ ਆਉਂਦੀ ਇਹ ਪ੍ਰਿੰਸੀਪਲ ਆ ਮਹਾਸ਼ਯ ਬੈਠੇ ਆ ਨਾਂ ਦੱਸੋ ਜੀ ਆਪਣਾ ਕੀ ਹੈ ਕਿੱਥੋਂ ਆ ਜੀ ਹਿਮਾਚਲ ਤੋਂ ਆ ਦੱਸੋ ਜੀ ਤੁਸੀਂ ਪ੍ਰਬੰਧਕ ਬੈਠੇ ਹੋ ਸਕੂਲ ਦੇ ਤੁਸੀਂ ਵੀ ਪੰਜਾਬ ਦੇ ਹਿੰਦੂ ਪੰਜਾਬੀ ਹਿੰਦੂ ਆਂ ਮਾਂ ਬੋਲੀ ਪੰਜਾਬ ਦੇ ਹਿੰਦੂ ਦੀ ਵੀ ਪੰਜਾਬੀ ਹੈ ਸਿੱਖ ਦੀ ਵੀ ਪੰਜਾਬੀ ਹੈ ਤੇ ਮੁਸਲਮਾਨ ਦੀ ਵੀ ਪੰਜਾਬੀ ਹੈ ਹੈ ਕਿ ਨਹੀਂ ਪੰਜਾਬੀ ਹੈ ਨਯਾਬੀ ਹੈ ਨਾ ਤੇ ਤੁਸੀਂ ਇੱਥੇ ਆਰਐਸਐਸ ਦੀਆਂ ਨੀਤੀਆਂ ਕਿਉਂ ਥੋਪ ਰਹੇ ਹੋ ਸਕੂਲ 'ਚ ਦੱਸੋ ਐਦਾਂ ਦੀ ਤਸਵੀਰ ਹੈ ਜਿਹੜਾ ਹੈਂਡਗਵਾਰ ਹੋਇਆ ਇਹਨਾਂ ਦਾ ਆਰਐਸਐਸ ਦਾ ਮੁਖੀ ਤੇ ਇੱਧਰ ਦੀ ਗੋਲਵਾਲ ਕਰਦੀ ਹੈ ਇਹ ਸਕੂਲ ਦੀਆਂ ਤਸਵੀਰਾਂ ਨੇ ਗੱਲ ਦਾ ਜਵਾਬ ਦਿਓ ਅਸੀਂ ਵਿੱਦਿਆ ਭਾਰਤੀ ਦੋਖੀ ਲੈਣਾ ਹੈ ਸਕੂਲ ਦੇ ਵਿੱਚ ਪ੍ਰਿੰਸੀਪਲ ਦੇ ਦਫ਼ਤਰ 'ਚ ਜਿਹੜਾ ਪ੍ਰਿੰਸੀਪਲ ਹਿਮਾਚਲ ਤੋਂ ਲਿਆ ਕੇ ਬਿਠਾਇਆ ਇਹ ਬੰਦੇ ਨੂੰ ਨਾ ਇਸ ਇਨਸਾਨ ਨੂੰ ਪੰਜਾਬੀ ਪੜ੍ਹਨੀ ਆਉਂਦੀ ਹੈ ਨਾ ਇਹਨੂੰ ਲਿਖਣੀ ਆਉਂਦੀ ਹੈ ਇਹ ਜਵਾਬ ਖੜੇ ਆ ਸਾਰੇ ਆ ਹੁਣ ਇੱਕ ਇੱਕ ਮਿੰਟ ਇੱਕ ਮਿੰਟ 500 ਬੋਲੋ ਇਹ ਖੜਦੇ ਇੱਕ ਮਿੰਟ ਤੁਸੀਂ ਦੱਸੋ ਬਈ ਤੁਹਾਨੂੰ ਪੰਜਾਬੀ ਬੋਲਣ ਦਿੰਦੇ ਆ ਹੈ 80% ਸਕੂਲ ਪਿੰਡਾਂ ਚੋਂ ਆਉਂਦੇ ਆ ਵੀ ਸਾਡੀ ਐਸੀ ਜੜ ਪੱਟ ਰਹੇ ਹੋ ਨਾ ਲਈ ਆਪਦੀ ਪੱਟ ਰਹੇ ਹੋ ਖਾਣੇ ਉਹ ਪੰਜਾਬ ਦਾ ਰਹਿੰਦੇ ਪੰਜਾਬ ਚੋਂ ਪਰ ਪੰਜਾਬੀ ਬੋਲੀ ਦੇ ਕਿਉਂ ਨਹੀਂ ਹੋਇਆ ਮੈਨੂੰ ਗੱਲ ਦਾ ਜਵਾਬ ਦਿਓ ਔਰੇ ਕਰ ਨੇੜੇ ਕਰ ਯਾਰ ਆ ਦੇ ਆ ਪੰਜਾਬੀ ਚ ਆ ਨਹੀਂ ਆਪਣਾ ਹਿੰਦੀ ਚ ਕਿਉਂ